ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਅਸੀਂ ਅੱਜ ਤੁਹਾਨੂੰ ਸਕੇਲ ਤੇ ਜਿਹੜੀ ਆ ਜੈਕਟ ਬਣਾਉਣ ਦੀ ਜਾਚ ਦੱਸਾਂਗੇ ਜਾਂ ਡਿਜ਼ਾਈਨ ਬਣਾਉਣ ਦੀ, ਜੋ ਅਸੀਂ ਇਸ ਦੇ ਵਿੱਚ ਪਾਇਆ ਹੈ, ਤੁਸੀਂ ਦੇਖ ਹੀ ਸਕਦੇ ਜੋ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ। ਸੋ ਅਸੀਂ ਪਹਿਲਾਂ ਬਣਾ ਕੇ ਤਿਆਰ ਕੀਤੀ ਹੈ। ਸੋ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਹੀ ਸਕਦੇ ਜੋ। ਸੋ ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਆ ਅਸੀਂ ਜੈਕਟ, ਸਕੇਲ ਦੇ ਉੱਪਰ ਬਣਾਈ ਆ, ਸਕੇਲ ਤੇ ਕਰੋਸ਼ੀਏ ਦੇ ਨਾਲ ਇਸ ਦਾ ਇਸ ਨੂੰ ਆਪਾਂ ਕੰਪਲੀਟ ਕੀਤਾ ਵਾ। ਸੋ ਇਹ ਦੇਖ ਸਕਦੇ ਜੋ ਤੁਸੀਂ, ਇਸ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਬਣਾਉਣਾ ਸਿਖਾਵਾਂਗੇ। ਸੋ ਇਹ ਕਿਸ ਤਰ੍ਹਾਂ ਪੈਂਦਾ ਵਾ ਡਿਜ਼ਾਈਨ। ਸਕੇਲ ਤੇ ਜੈਕਟ ਬਣਾਉਣ ਲਈ ਜਾਂ ਕੋਟੀ ਬਣਾਉਣ ਲਈ ਤੁਹਾਨੂੰ ਤਿੰਨ ਚੀਜ਼ਾਂ ਦੀ ਲੋੜ ਪਏਗੀ। ਪਹਿਲਾ ਕਰੋਸ਼ੀਆ, ਨੌ ਨੰਬਰ ਦਾ ਮੈਂ ਵਰਤ ਰਹੀ ਹਾਂ, ਯੂਜ਼ ਕੀਤਾ ਵਾ। ਸੋ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਤਰੀਕੇ ਨਾਲ, ਤੇ ਇੱਕ ਸਕੇਲ ਤੇ ਉੱਨ, ਤਿੰਨ ਚੀਜ਼ਾਂ ਦੀ ਇਹਨਾਂ ਦੀ ਸਿਰਫ ਲੋੜ। ਸੋ ਹੁਣ ਅਸੀਂ ਇਸ ਦੇ ਨਾਲ ਜੋ ਸਟਾਰਟ ਕਰਦੇ ਹਾਂ। ਪਹਿਲਾਂ ਅਸੀਂ ਸਕੇਲ ਸਕੇਲ ਦਾ ਯੂਜ਼ ਨਹੀਂ ਕਰਨਾ, ਕਰੋਸ਼ੀਏ ਦਾ ਕਰਾਂਗੇ। ਕਰੋਸ਼ੀਏ ਦੇ ਨਾਲ ਅਸੀਂ ਪਹਿਲਾਂ ਇਸ ਦੀ ਚੈਨ ਬਣਾਵਾਂਗੇ। ਸੋ ਤੁਸੀਂ ਦੇਖ ਸਕਦੇ ਇਸ ਤਰੀਕੇ ਦੇ ਨਾਲ ਚੈਨ ਬਣਾਉਣੀ ਆ, ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ। ਇਹ ਮੈਂ ਤੁਹਾਨੂੰ ਜਾਚ ਦੱਸਣ ਦੇ ਲਈ ਸਿਰਫ ਚੈਨ ਪਾ ਰਹੀ ਹਾਂ। ਸੋ ਇਸ ਤਰ੍ਹਾਂ ਬਣਾ ਕੇ ਚੈਨ ਅਸੀਂ, ਸੋ ਸਾਡੀ ਚੈਨ ਜੋ ਪੈ ਗਈ ਹੈ, ਤੁਸੀਂ ਦੇਖ ਹੀ ਸਕਦੇ ਜੋ ਇਸ ਤਰ੍ਹਾਂ। ਇਸ ਦੇ ਨਾਲ ਅਸੀਂ ਕਰੋਸ਼ੀਏ ਦੇ ਨਾਲ ਹੀ ਇਸ ਦੀ ਫਰੰਟ ਰੋ ਆ ਜਿਹੜੀ ਕੰਪਲੀਟ ਕਰਨੀ ਆ। ਸੋ ਇਸ ਤਰੀਕੇ ਦੇ ਨਾਲ ਜੋ ਅਸੀਂ ਨਾਰਮਲ ਕਰੋਸ਼ੀਆ ਜਿਸ ਤਰ੍ਹਾਂ ਕਰਦੇ ਹਾਂ, ਉਸ ਦੇ ਨਾਲ ਹੀ ਕੰਪਲੀਟ ਕਰਨਾ ਵਾ ਇਸ ਨੂੰ। ਸੋ ਇਸ ਤਰੀਕੇ ਦੇ ਨਾਲ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਕਰੋਸ਼ੀਆ ਕਰਨਾ ਵਾ ਪਹਿਲਾਂ। ਇਹ ਪਹਿਲਾਂ ਕਰੋਸ਼ੀਏ ਤੇ ਹੀ ਸ਼ੁਰੂ ਹੁੰਦਾ ਵਾ। ਸੋ ਅਸੀਂ ਇਹ ਰੋ ਨੂੰ ਕੰਪਲੀਟ ਕਰਨਾ ਵਾ। ਹਾਂਜੀ, ਸੋ ਤੁਸੀਂ ਦੇਖ ਹੀ ਸਕਦੇ ਜੋ ਅਸੀਂ ਇਸ ਨੂੰ ਕਰੋਸ਼ੀਏ ਦੇ ਨਾਲ ਫਰੰਟ ਰੋ ਜਿਹੜੀ ਆ ਕੰਪਲੀਟ ਕਰ ਲਈ ਆ। ਹੁਣ ਜੋ ਆ ਇੱਥੇ ਇੱਥੇ ਹੁਣ ਸਕੇਲ ਦਾ ਕੰਮ ਕਰਨਾ ਵਾ, ਜੋ ਬੈਕ ਸਾਈਡ ਆ ਉਸ ਦੇ ਨਾਲ ਅਸੀਂ ਸਕੇਲ ਦੇ ਨਾਲ। ਸੋ ਤੁਸੀਂ ਇੱਥੋਂ ਵੇਖੋ ਕਿ ਇਸ ਤਰੀਕੇ ਦੇ ਨਾਲ ਜੋ ਆਹ ਜਿਹੜੀ ਜਗ੍ਹਾ ਵਾ, ਇੱਥੋਂ ਹੀ ਅਸੀਂ ਘੂਰੇ ਨੂੰ ਇਸ ਤਰ੍ਹਾਂ ਜੋ ਇਸ ਤਰ੍ਹਾਂ ਚੁੱਕ ਲੈਣਾ। ਸੋ ਪਹਿਲਾਂ ਇਸ ਤਰ੍ਹਾਂ ਕਰਨਾ ਵਾ। ਸੋ ਫਿਰ ਸਕੇਲ ਲੈਣਾ ਵਾ ਔਰ ਔਰ ਇਸ ਤਰੀਕੇ ਦੇ ਨਾਲ ਪਾਉਣਾ। ਜੋ ਅਸੀਂ ਕਰੋਸ਼ੀਆ ਕੀਤਾ ਨਾ, ਉਸ ਦੇ ਉੱਪਰ ਜੋ ਚੈਨ ਬਣਦੀ ਹੈ ਨਾ, ਉਸ ਦੇ ਵਿੱਚੋਂ ਦੀ ਕੱਢਣਾ ਇਹ ਵਾਲੀ ਚੈਨ ਜੋ ਇਹ ਇਸ ਦੇ ਨਾਲ। ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਕਰੋ, ਸਕੇਲ ਨੂੰ ਵਧੀਆ ਤਰੀਕੇ ਦੇ ਨਾਲ ਫੜਨਾ ਜੋ ਇਹ ਵਧੀਆ ਤਰੀਕੇ ਨਾਲ ਬਣੇ।
ਸੋ ਇਸ ਤਰੀਕੇ ਦੇ ਨਾਲ ਸੋ ਇਹ ਜਿਹੜੀ ਉੱਪਰ ਚੈਨ ਹੈ ਨਾ, ਇਸ ਦਾ ਹੀ ਸਾਰਾ ਵਰਕ ਹੈ। ਇਸ ਦੇ ਨਾਲ ਇਸ ਤਰੀਕੇ ਦੇ ਨਾਲ ਸਕੇਲ ਦੇ ਉੱਪਰ ਤੁਸੀਂ ਇਹਨਾਂ ਸਾਰੇ ਘੁਰਿਆਂ ਨੂੰ ਚੁੱਕ ਲੈਣਾ ਵਾ। ਇਹ ਜਿਹੜਾ ਇਸ ਤਰੀਕੇ ਨਾਲ, ਇਸ ਤਰ੍ਹਾਂ ਇਸ ਤਰੀਕੇ ਦੇ ਨਾਲ। ਸੋ ਤੁਸੀਂ ਦੇਖ ਹੀ ਸਕਦੇ ਜੋ ਅਸੀਂ ਜੋ ਕਰੋਸ਼ੀਆ ਵਾ ਉਸ ਦੇ ਨਾਲ ਅਸੀਂ ਸਕੇਲ ਦੇ ਉੱਪਰ ਸਾਰੇ ਹੀ ਘੁਰੇ ਚੁੱਕ ਲਿਆ। ਸੋ ਤੁਸੀਂ ਦੇਖੋ, ਆ ਵੇਖੋ, ਇਸ ਤਰੀਕੇ ਦੇ ਨਾਲ ਫਰੰਟ ਸਾਈਡ ਤੋਂ ਇਹ ਜਿਹੜੀ ਚੈਨ ਬਣੇਗੀ ਇਹ ਜਿਹੜੀ। ਸੋ ਹੁਣ ਜੋ ਕਰੋਸ਼ੀਆ ਵਾ ਉਸ ਦੇ ਲਈ ਇਸ ਤਰੀਕੇ ਦੇ ਨਾਲ ਚੈਨ ਬਣਨੀ ਜੋ। ਸੋ ਅਸੀਂ ਇਸ ਤਰੀਕੇ ਨਾਲ ਇਸ ਨੂੰ ਫੜਨਾ ਵਾ। ਸੋ ਇਸ ਤਰ੍ਹਾਂ ਔਰ ਛੇ ਛੇ ਦਾ ਜੋ ਹੈ ਜੋੜ ਬਣਾ ਲੈਣਾ ਸੀ, ਦੋ, ਦੋ ਚਾਰ ਔਰ ਦੋ ਛੇ। ਸੋ ਇਹਨਾਂ ਨੂੰ ਅਸੀਂ ਸਕੇਲ ਦੇ ਉੱਪਰੋਂ ਉਤਾਰ ਲੈਣਾ ਵਾ ਇੱਦਾਂ। ਇਹ ਹੁਣ ਅਸੀਂ ਫਰੰਟ ਸਾਈਡ ਤੋਂ ਆ, ਪਹਿਲਾਂ ਇਸ ਤਰ੍ਹਾਂ, ਫਿਰ ਇਹ ਜਿਹੜੇ ਦੋ, ਫਿਰ ਇਸ ਤਰ੍ਹਾਂ ਚੁੱਕ ਲੈ ਕੇ ਸਕੇਲ ਤੋਂ ਉਤਾਰ ਕੇ ਚੁੱਕ ਲੈਣੇ ਆ ਕਰੋਸ਼ੀਏ ਦੇ ਉੱਪਰ। ਫਿਰ ਇਸ ਤਰੀਕੇ ਦੇ ਨਾਲ ਦੇਖ ਸਕਦੇ ਜੋ ਬੈਕ ਸਾਈਡ ਧਾਗਾ ਗਿਆ ਵਾ। ਇਸ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰੋਸ਼ੀਏ ਦੇ ਨਾਲ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਇੱਕ ਵਿੱਚੋਂ ਕੱਢਣਾ, ਇੱਕ ਚੈਨ ਬਣਾ ਲੈਣੀ, ਫਿਰ ਇਹਨਾਂ ਛੇਆਂ ਦੇ ਵਿੱਚੋਂ ਦੂਸਰੀ ਚੈਨ, ਇਹ ਇਸ ਤਰ੍ਹਾਂ ਬਣੇਗਾ, ਇਸ ਤਰੀਕੇ ਦੇ ਨਾਲ ਵਿੱਚੋਂ ਬਣੇਗਾ। ਸਿਕਸ ਇੱਧਰ ਆ ਜਾਣਗੇ, ਸਿਕਸ ਇੱਧਰ ਆ ਜਾਣਗੇ। ਸੋ ਇਹ ਦੇਖੋ ਇਸ ਤਰੀਕੇ ਦੇ ਨਾਲ ਤਿੰਨ ਹੋ ਗਏ, ਇਹ ਜਿਹੜੀਆਂ ਚਾਰ, ਇਹ ਪੰਜ ਔਰ ਇਹ ਵਾਲੀ ਛੇ। ਸੋ ਅਸੀਂ ਇਸ ਤਰੀਕੇ ਦੇ ਨਾਲ ਉੱਪਰ ਸਿੰਗਲ ਕਰੋਸ਼ੀਆ ਕਰ ਦੇਣਾ ਵਾ ਇਹਨਾਂ ਦੋਵਾਂ ਦੇ ਵਿੱਚੋਂ ਦੀ ਇਸ ਤਰ੍ਹਾਂ ਕੱਢ ਕੇ। ਸੋ ਇਸ ਤਰੀਕੇ ਦੇ ਨਾਲ ਬਣ ਜਾਣਾ ਇਸਨੇ, ਬਹੁਤ ਵਧੀਆ ਬਣਨਾ ਵਾ ਇਸਨੇ। ਫਿਰ ਅਸੀਂ ਸਕੇਲ ਦੇ ਉੱਪਰੋਂ ਸਿਕਸ ਜੋ ਫਨ ਇਹ ਉਤਾਰ ਲੈਣੇ ਆ ਸਿਕਸ ਇਸ ਤਰੀਕੇ ਦੇ ਨਾਲ। ਸੋ ਇਸ ਤਰ੍ਹਾਂ ਉਤਾਰ ਲੈਣੇ ਆ ਇਸ ਤਰੀਕੇ ਦੇ ਨਾਲ। ਫਿਰ ਅਸੀਂ ਇੱਧਰੋਂ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਆ ਦੇਖ ਸਕਦੇ ਜੀ, ਇਸ ਤਰ੍ਹਾਂ ਇਸ ਤਰ੍ਹਾਂ ਪਾ ਕੇ ਫਿਰ ਧਾਗਾ ਸਾਡਾ ਬੈਕ ਸਾਈਡ ਹੀ ਇਹਨੇ ਰਹਿਣਾ ਵਾ। ਸੋ ਤੁਸੀਂ ਇਹਨਾਂ ਦੇ ਵਿੱਚੋਂ ਦੀ ਇਸ ਤਰ੍ਹਾਂ ਵਨ, ਫਿਰ ਉੱਥੋਂ ਟੂ, ਥ੍ਰੀ, ਫੋਰ, ਫਾਈਵ ਔਰ ਸਿਕਸ। ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਜੋ ਵੀ ਤੁਸੀਂ ਕਿੰਨੇ ਸਕੇਲ ਤੋਂ ਉਤਾਰਨੇ। ਜੇ ਤੁਸੀਂ ਇਹ ਜਿਹੜੀ ਇਸ ਤਰ੍ਹਾਂ ਦੀ ਰਾਊਂਡ ਸ਼ੇਪ ਜੋ ਵੱਡੀ ਲਿਆਉਣਾ ਚਾਹੁੰਦੇ ਜੇ ਤਾਂ ਤੁਸੀਂ ਜ਼ਿਆਦਾ ਵੀ ਉਤਾਰ ਸਕਦੇ ਹੋ, ਪਰ ਛੇ ਛੇ ਜਿਹੜੇ ਉਤਾਰੀਏ ਉਸ ਦੇ ਨਾਲ ਹੀ ਸਹੀ ਰਹਿੰਦਾ ਵਾ ਜ਼ਿਆਦਾ। ਸੋ ਇਸ ਤਰੀਕੇ ਨਾਲ ਫਿਰ ਅਸੀਂ ਸਕੇਲ ਤੋਂ ਛੇ ਹੀ ਫਿਰ ਉਤਾਰਨੇ ਆ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਛੇ ਉਤਾਰ ਕੇ ਇਸ ਤਰ੍ਹਾਂ, ਇਸ ਤਰ੍ਹਾਂ ਇਹਨਾਂ ਦਾ ਕ੍ਰੋਸ ਹੀ ਬਣਨਾ ਵਾ ਇਸ ਇਸ ਤਰੀਕੇ ਦੇ ਨਾਲ। ਫਿਰ ਇਹਨਾਂ ਦੇ ਫੋਰ, ਫਾਈਵ, ਸਿਕਸ, ਇਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਬਣਾਉਣਾ ਵਾ। ਸੋ ਇਹ ਕ੍ਰੋਸ ਬਣ ਜਾਂਦਾ ਇਹਨਾਂ ਦਾ, ਸਿਕਸ ਉੱਧਰ, ਸਿਕਸ ਇੱਧਰ ਆ ਜਾਂਦੇ ਜੋ। ਇਸ ਤਰੀਕੇ ਨਾਲ। ਸੋ ਹੁਣ ਤੁਸੀਂ ਦੇਖ ਸਕਦੇ ਜੋ ਇਹ ਸਾਡੇ ਲਾਸਟ ਤੇ ਫਾਈਵ ਬਚੇ ਆ। ਸੋ ਅਸੀਂ ਇਹਨਾਂ ਨੂੰ ਫਾਈਵ ਨੂੰ ਉਤਾਰ ਕੇ ਇਹਦੇ ਉੱਪਰ ਫਾਈਵ ਹੀ ਚੈਨ ਬਣਾਉਣੀਆਂ ਨੇ, ਸਿਕਸ ਨਹੀਂ ਬਣਾਉਣੀਆਂ, ਕਿਉਂਕਿ ਸਿਕਸ ਉਹਦੇ ਉੱਪਰ ਹੀ ਬਣਾਉਣੀ ਆ ਜੋ ਸਿਕਸ ਹੀ ਚੁੱਕੇ ਹੋਣ। ਫਾਈਵ ਚੁੱਕਣੇ ਆ ਸਕੇਲ ਤੋਂ ਤੇ ਫਾਈਵ ਚੈਨ, ਸਿਕਸ ਚੁੱਕਣੇ ਆ ਤੇ ਸਿਕਸ ਚੈਨ, ਸੈਵਨ ਚੁੱਕਣੇ ਆ ਤੇ ਸੈਵਨ ਚੈਨ। ਸੋ ਇਹ ਦੇਖੋ ਇਸ ਤਰ੍ਹਾਂ, ਇਸ ਤਰੀਕੇ ਨਾਲ ਇਸ ਨੇ ਬਣ ਕੇ ਜੋ ਹੈ ਤਿਆਰ ਰੈਡੀ ਹੋ ਜਾਣਾ ਵਾ। ਸੋ ਤੁਸੀਂ ਇਹ ਦੇਖੋ ਇਸ ਤਰੀਕੇ ਨਾਲ। ਸੋ ਇਸ ਦੇ ਜੋ ਬੈਕ ਸਾਈਡ ਆ, ਫਿਰ ਅਸੀਂ ਇਸ ਦੇ ਬੈਕ ਸਾਈਡ ਚੱਲ ਜਾਣਾ ਵਾ ਇਸ ਤਰੀਕੇ ਨਾਲ। ਇਸ ਤਰ੍ਹਾਂ ਪਾ ਕੇ ਉੱਪਰ ਇੱਕ ਚੈਨ ਬਣਾ ਕੇ ਇਹਦੇ ਬੈਕ ਸਾਈਡ ਚੱਲ ਜਾਣਾ। ਜਿੰਨੇ ਵੀ ਇਹ ਜਿਹੜੇ ਚੁੱਕੇ ਆ ਹੁਣ ਇਹਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਫੇਰ ਇਹਨਾਂ ਨੂੰ ਚੁੱਕ ਲੈਣਾ ਵਾ ਇਸ ਤਰੀਕੇ ਨਾਲ। ਕਰੋਸ਼ੀਆ ਸਿਰਫ ਇਸ ਲਾਈਨ 'ਤੇ ਤੇ ਇੱਥੇ ਕਰਨਾ, ਫਿਰ ਅਸੀਂ ਸਕੇਲ ਦੇ ਉੱਪਰ ਇਹਨਾਂ ਫੇਰ ਸਾਰਿਆਂ ਨੂੰ ਚੁੱਕ ਲੈਣਾ ਵਾ ਇਸ ਤਰੀਕੇ ਦਾ। ਇਸ ਤਰੀਕੇ ਦੇ ਨਾਲ ਫੇਰ ਅਸੀਂ ਇਹਨਾਂ ਸਾਰਿਆਂ ਨੂੰ ਹੀ ਸਕੇਲ ਦੇ ਉੱਪਰ ਚੁੱਕ ਲੈਣਾ ਵਾ ਇਸ ਤਰ੍ਹਾਂ। ਪਹਿਲੀ ਵਾਰ ਜਿਹੜਾ ਸਕੇਲ ਹੈ ਔਖਾ ਪੈਂਦਾ। ਫਿਰ ਇਨ ਜਿਹੜੀ ਚੈਨ ਬਣਾਈ ਹੈ ਇਹਨੂੰ ਚੁੱਕਣਾ ਵਾ ਇਸ ਤਰ੍ਹਾਂ। ਇਹੀ ਪ੍ਰੋਸੈਸ ਜਿਹੜਾ ਵਾ ਬਾਰ-ਬਾਰ ਕਰੀ ਜਾਣਾ ਵਾ। ਪਹਿਲਾਂ ਸਕੇਲ ਦੇ ਉੱਪਰ ਚੁੱਕ ਲੈਣਾ, ਫਿਰ ਕਰੋਸ਼ੀਏ ਦੇ ਨਾਲ ਚੈਨ ਪਾ ਲੈਣੀ ਆ, ਫਿਰ ਜਦੋਂ ਬਣ ਜਾਣਾ ਫਿਰ ਕਰੋਸ਼ੀਏ ਦੇ ਨਾਲ ਸਕੇਲ ਦੇ ਉੱਪਰ ਫਿਰ ਇਹਨਾਂ ਨੂੰ ਚੁੱਕ ਲੈਣਾ ਵਾ ਅਤੇ ਫਿਰ ਕਰੋਸ਼ੀਏ ਦੇ ਨਾਲ ਚੈਨ ਪਾ ਦੇਣੀ ਆ। ਸੋ ਇਸ ਤਰੀਕੇ ਦੇ ਨਾਲ ਆਉਣਗੇ। ਇਸ ਤਰੀਕੇ ਦੇ ਨਾਲ ਫਿਰ ਇਸ ਤਰੀਕੇ ਦੇ ਨਾਲ ਦਾ ਇਸ ਦੇ ਉੱਪਰ ਬਣ ਜਾਣਾ ਵਾ, ਫਿਰ ਇਸ ਦੇ ਉੱਪਰ ਸੋ ਇਸ ਤਰ੍ਹਾਂ ਇਸ ਤਰੀਕੇ ਨਾਲ ਆਏਗਾ, ਤੁਸੀਂ ਦੇਖ ਸਕਦੇ ਇਸ ਤਰੀਕੇ ਨਾਲ ਆਏਗਾ। ਸੋ ਸੋ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰੋ, ਤੇ ਜੇਕਰ ਫਿਰ ਵੀ ਕਨਫਿਊਜ਼ ਹੁੰਦੇ ਜੋ ਤੇ ਕਮੈਂਟ ਕਰੋ, ਤੇ ਅਸੀਂ ਫੇਰ ਤੁਹਾਨੂੰ ਇੱਕ ਵਾਰੀ ਫੇਰ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਦੱਸਾਂਗੇ। So thank you so much.